ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਬਣਾਉਣ ਜਾ ਰਹੇ ਹਾਂ open lace work. Open lace work ਅੱਜ ਆਪਾਂ ਪੈਟਰਨ ਬਣਾਉਣ ਜਾ ਰਹੇ ਹਾਂ, ਜਿਸ 'ਚ ਹੋਊਗਾ open Lace work ਹੈ। ਤੇ ਇਹ ਅਸੀਂ ਡਿਜ਼ਾਈਨ ਜਿਹੜਾ ਬਣਾਉਣ ਜਾ ਰਹੇ ਹਾਂ ਬਿਲਕੁਲ ਹੀ ਅਲੱਗ ਜਿਹਾ ਤੁਹਾਨੂੰ ਲੱਗੇਗਾ ਤੇ ਵਾਈਟ ਕਲਰ 'ਚ ਆਪਾਂ ਬਣਾਉਣ ਜਾ ਰਹੇ ਹਾਂ ਤੇ ਇਹਦੇ ਲਈ ਕੁੰਡੇ ਚਾਹੀਦੇ ਤਿੰਨ ਦੇ ਮਲਟੀਪਲ। ਜਿਹੜਾ ਅੱਜ ਅਸੀਂ ਡਿਜ਼ਾਈਨ ਬਣਾਉਣ ਜਾ ਰਹੇ, ਮੈਂ ਤੁਹਾਨੂੰ ਉਹਦੀ ਲੁੱਕ ਦਿਖਾ ਦਿੰਦੀ ਹਾਂ ਵੀ ਉਹਦੀ ਲੁੱਕ ਕਿੱਦਾਂ ਦੀ ਲੱਗਦੀ ਹੈ। ਤੇ ਫਰੈਂਡਸ, ਜੇਕਰ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪਲੀਜ਼ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਅੱਜ ਜਿਹੜਾ ਅਸੀਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਇੱਦਾਂ ਦਾ, ਦੇਖੋ ਬਿਲਕੁਲ ਹੀ ਅਲੱਗ ਜਿਹਾ ਡਿਜ਼ਾਈਨ ਹੈ, ਥੋੜਾ ਜਾਲੀ ਵਾਲਾ ਡਿਜ਼ਾਈਨ ਹੈ ਪਰ ਬਿਲਕੁਲ ਅਲੱਗ ਹੈ, ਲੁੱਕ ਇਹਦੀ ਬਿਲਕੁਲ ਹੀ ਅਲੱਗ ਆ ਰਹੀ ਹੈ। ਤਾਂ ਫਿਰ ਇਹ ਵਾਲਾ ਡਿਜ਼ਾਈਨ ਅੱਜ ਅਸੀਂ ਬਣਾਉਣ ਜਾ ਰਹੇ ਹਾਂ, ਜਿਹਦੇ ਲਈ ਕੁੰਡੇ ਚਾਹੀਦੇ ਸਾਨੂੰ ਤਿੰਨ ਦੇ ਮਲਟੀਪਲ, ਤਿੰਨ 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 ਪਲੱਸ ਦੋ ਕੁੰਡੇ ਐਕਸਟਰਾ, ਜਿਹੜਾ ਇੱਕ ਇੱਧਰ ਹੋਊਗਾ ਇੱਕ ਇੱਧਰ ਹੋਊਗਾ। ਤਿੰਨ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਤੇ ਦੋ ਕੁੰਡੇ ਐਕਸਟਰਾ ਪਾ ਲੈਣੇ। ਪੈਟਰਨ ਦੇ ਫਸਟ ਰੋ ਤੋਂ ਅਸੀਂ ਆਪਣਾ ਪੈਟਰਨ ਸਟਾਰਟ ਕਰਨ ਜਾ ਰਹੇ ਹਾਂ। ਪੈਟਰਨ ਦੀ ਫਸਟ ਰੋ, ਪਹਿਲੇ ਕੁੰਡੇ ਨੂੰ stitch ਕਰਾਂਗੇ, ਸਾਡਾ ਦੋ ਕੁੰਡੇ ਐਕਸਟਰਾ, ਇਹ ਸਾਡਾ ਐਕਸਟਰਾ ਵਾਲਾ ਕੁੰਡਾ। ਇਸ ਤੋਂ ਬਾਅਦ ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਇੱਕ ਦੋ ਤਿੰਨ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ ਦੋ ਤਿੰਨ, ਫਿਰ ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਇੱਕ ਦੋ ਤਿੰਨ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ ਦੋ ਤਿੰਨ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਇੱਕ ਦੋ ਤਿੰਨ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ ਦੋ ਤਿੰਨ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਇੱਕ ਦੋ ਤਿੰਨ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ ਦੋ ਤਿੰਨ, ਧਾਗਾ ਆਪਣੇ ਵੱਲ, ਫਿਰ ਤਿੰਨ ਕੁੰਡੇ ਪੁੱਠੇ। ਪੈਟਰਨ ਦੀ ਫਸਟ ਰੋ ਅਸੀਂ ਇੱਦਾਂ ਹੀ ਪਾ ਲੈਣੀ ਹੈ, ਤਿੰਨ ਪੁੱਠੇ ਤਿੰਨ ਸਿੱਧੇ ਤੇ ਲਾਸਟ ਵਾਲਾ stitch ਵਾਲਾ ਕੁੰਡਾ ਸਿੱਧਾ, ਤੇ ਪੁੱਠੀ ਰੋ ਵੀ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੀ ਹੈ। ਮੀਨਸ ਜਿਹੜੇ ਕੁੰਡੇ ਸਾਨੂੰ ਜਿੱਦਾਂ ਦਿਖਾਈ ਦੇ ਰਹੇ ਅਸੀਂ ਉੱਦਾਂ ਹੀ ਪਾ ਲੈਣੀ ਹੈ। ਪਹਿਲੇ ਕੁੰਡੇ ਨੂੰ stitch ਕਰਾਂਗੇ, ਧਾਗੇ ਨੂੰ ਇੱਧਰ ਕਰਾਂਗੇ, ਦੇਖੋ ਇਹ ਵਾਲੇ ਕੁੰਡੇ ਸਾਰੇ ਆ ਰਹੇ ਤਿੰਨ ਸਿੱਧੇ ਤੇ ਇਹਨਾਂ ਨੂੰ ਪਾ ਲਾਂਗੇ ਤਿੰਨ ਸਿੱਧੇ, ਇੱਕ ਦੋ ਤਿੰਨ, ਫਿਰ ਆ ਰਹੇ ਤਿੰਨ ਪੁੱਠੇ, ਇਹਨਾਂ ਨੂੰ ਪਾ ਲਾਂਗੇ ਤਿੰਨ ਪੁੱਠੇ। ਇੱਦਾਂ ਹੀ ਅਸੀਂ ਪੈਟਰਨ ਦੀ ਸੈਕਿੰਡ ਰੋ ਕੰਪਲੀਟ ਕਰਕੇ ਆਉਂਦੇ ਹਾਂ ਪੈਟਰਨ ਦੀ ਥਰਡ ਰੋ ਦੇ ਉੱਪਰ। ਪੈਟਰਨ ਦੀ ਥਰਡ ਰੋ ਅਸੀਂ ਪੈਟਰਨ ਦੀ ਫਸਟ ਰੋ ਦੀ ਤਰ੍ਹਾਂ ਹੀ ਪਾਣੀ ਹੈ। ਜਿਸ ਤਰ੍ਹਾਂ ਪੈਟਰਨ ਦੀ ਫਸਟ ਰੋ ਪਾਈ ਸੀ ਸੇਮ ਇੱਦਾਂ ਹੀ ਪਾਣੀ ਹੈ। ਪਹਿਲੇ ਕੁੰਡੇ ਨੂੰ stitch, ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ ਤੇ ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। ਪੈਟਰਨ ਦੀ ਥਰਡ ਰੋ ਅਸੀਂ ਇੱਦਾਂ ਹੀ ਕੰਪਲੀਟ ਕਰ ਲੈਂਦੇ ਆ, ਤਿੰਨ ਸਿੱਧੇ, ਤਿੰਨ ਪੁੱਠੇ। ਜਿਹੜੇ ਕੁੰਡੇ ਸਿੱਧੇ ਉਹਨਾਂ ਤੇ ਸਿੱਧੇ ਤੇ ਜਿਹੜੇ ਪੁੱਠੇ ਉਹਨਾਂ ਤੇ ਪੁੱਠੇ। ਤੇ ਪੈਟਰਨ ਦੀ ਫੋਰਥ ਰੋ ਵੀ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੇ, ਜਿਸ ਤਰ੍ਹਾਂ ਪੈਟਰਨ ਦੀ ਸੈਕੰਡ ਰੋ ਸੀ। ਪੈਟਰਨ ਦੀ ਸੈਕੰਡ ਰੋ ਦੀ ਤਰ੍ਹਾਂ ਪੈਟਰਨ ਦੀ ਫੋਰਥ ਰੋ ਵੀ ਇਦਾਂ ਹੀ ਪੈਣੀ ਹੈ ਤੇ ਸਿਕਸਥ ਰੋ 'ਚ ਸਾਡਾ ਇਹ ਪੈਟਰਨ ਬਣ ਕੇ ਕੰਪਲੀਟ ਹੋਣਾ। ਪੈਟਰਨ ਦੀ ਫੋਰਥ ਰੋ ਫਿਰ ਪੈਟਰਨ ਦੀ ਫਸਟ ਰੋ ਦੀ ਤਰ੍ਹਾਂ ਸਿੱਧੇ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ, ਮੀਨਸ ਕਿ ਤਿੰਨ ਕੁੰਡੇ ਸਿੱਧੇ ਪਹਿਲਾਂ ਤੇ ਫਿਰ ਤਿੰਨ ਕੁੰਡੇ ਪੁੱਠੇ। ਪੈਟਰਨ ਦੀ ਫੋਰਥ ਰੋ ਕੰਪਲੀਟ ਕਰਕੇ ਆਉਂਦੇ ਅਸੀਂ ਪੈਟਰਨ ਦੀ ਫਿਫਥ ਰੋ ਦੇ ਵਿੱਚ। ਅਸੀਂ ਆ ਕੇ ਹੁਣ ਪੈਟਰਨ ਦੀ ਫਿਫਥ ਰੋ ਪੈਟਰਨ ਦੀ ਫਿਫਥ ਰੋ ਜ਼ਰਾ ਧਿਆਨ ਨਾਲ ਦੇਖੋ। ਪਹਿਲੇ ਕੁੰਡੇ ਨੂੰ stitch ਕਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਇਹ ਪੁੱਠੇ ਪੁੱਠੇ। ਤਿੰਨ ਕੁੰਡੇ ਪੁੱਠਿਆਂ ਤੋਂ ਬਾਅਦ ਧਾਗਾ ਸਾਡਾ ਇੱਧਰ ਹੀ ਰਹੂਗਾ ਤੇ ਅਸੀਂ ਇੱਥੇ ਪਾ ਲਵਾਂਗੇ ਇੱਕ ਜਾਲੀ ਇੱਦਾਂ। ਤੇ ਅਗਲੇ ਤਿੰਨ ਕੁੰਡੇ ਅਸੀਂ ਸਿੱਧੇ ਇਹਨਾਂ ਚੋਂ ਪਹਿਲੇ ਕੁੰਡੇ ਨੂੰ ਬਗੈਰ ਬੁਣੇ ਪਹਿਲਾਂ ਉਤਾਰ ਲਾਂਗੇ, ਇਹ ਦੋ ਕੁੰਡਿਆਂ ਦਾ ਇੱਕ ਕਰ ਲਵਾਂਗੇ। ਦੋ ਕੁੰਡਿਆਂ ਤੋਂ ਇੱਕ ਕਰਨ ਤੋਂ ਬਾਅਦ ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰ ਉਤਾਰ ਦੇਵਾਂਗੇ ਤੇ ਫਿਰ ਅਸੀਂ ਇੱਥੇ ਇੱਕ ਜਾਲੀ ਪਾ ਲਵਾਂਗੇ। ਤਿੰਨ ਕੁੰਡੇ ਫਿਰ ਪੁੱਠੇ ਪੁੱਠੇ। ਫਿਰ ਧਾਗੇ ਦਾ ਇੱਦਾਂ ਘੁਮਾ ਕੇ ਇੱਕ ਜਾਲੀ, ਜਾਲੀ ਤੋਂ ਬਾਅਦ ਇੱਥੇ ਤਿੰਨ ਦਾ ਇੱਕ ਕਰਨਾ, ਪਰ ਕਰਨਾ ਅਸੀਂ ਕਿੱਦਾਂ? ਪਹਿਲੇ ਕੁੰਡੇ ਨੂੰ ਅਸੀਂ ਇੱਦਾਂ ਬਗੈਰ ਬੁਣੇ ਚੁੱਕਿਆ, ਦੋ ਦਾ ਇੱਕ ਕੀਤਾ, ਦੋ ਦਾ ਇੱਕ ਕਰਨ ਤੋਂ ਬਾਅਦ ਤੀਸਰੇ ਕੁੰਡੇ ਨੂੰ ਇਹਦੇ ਉੱਪਰੋਂ ਉਤਾਰਤਾ। ਇੱਦਾਂ ਹੀ ਤਿੰਨ ਦਾ ਇੱਕ ਕਰਨਾ, ਤਾਂ ਹੀ ਇਹਦੀ ਲੁੱਕ ਇੱਦਾਂ ਦੀ ਆਏਗੀ। ਫਿਰ ਅਸੀਂ ਇੱਥੇ ਜਾਲੀ ਪਾਈ, ਜਾਲੀ ਪਾ ਕੇ ਫਿਰ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਇਹ ਸਾਡੇ ਪੈਟਰਨ ਦੀ ਫਿਫਥ ਰੋ ਹੈ। ਫਿਰ ਧਾਗੇ ਨੂੰ ਵਲ ਪਾਇਆ, ਵਲ ਪਾ ਕੇ ਕੁੰਡੇ ਨੂੰ ਬਗੈਰ ਬੁਣੇ ਚੁੱਕਿਆ ਤੇ ਦੋ ਦਾ ਇੱਕ ਕੀਤਾ। ਜਿਹੜਾ ਬਗੈਰ ਬੁਣਿਆ ਚੁੱਕਿਆ ਸੀ ਇਹਨਾਂ ਨੂੰ ਅਸੀਂ ਤਿੰਨ ਕੁੰਡਿਆਂ ਦੋ ਇੱਕ ਕੁੰਡੇ ਦੇ ਉੱਪਰੋਂ ਉਤਾਰਤਾ ਤੇ ਸਾਡਾ ਤਿੰਨ ਦਾ ਇੱਕ ਹੋ ਗਿਆ। ਇੱਕ ਜਾਲੀ ਅਸੀਂ ਇੱਧਰ ਪਾ ਲਈ ਤੇ ਇੱਕ ਜਾਲੀ ਅਸੀਂ ਇੱਧਰ ਪਾ ਲਈ ਤੇ ਸਾਡੇ ਫਿਰ ਦੋ ਕੁੰਡੇ ਵੱਧ ਗਏ, ਤਿੰਨ ਕੁੰਡੇ ਪੁੱਠੇ। ਫਿਰ ਦੇਖੋ ਇੱਥੇ ਅਸੀਂ ਜਾਲੀ ਪਾਵਾਂਗੇ, ਜਾਲੀ ਪਾ ਕੇ ਇੱਕ ਕੁੰਡਾ ਬਗੈਰ ਬੁਣਿਆ ਚੁੱਕਾਂਗੇ, ਦੋ ਦਾ ਇੱਕ ਕਰਨ ਤੋਂ ਬਾਅਦ ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰੋਂ ਇੱਦਾਂ ਉਤਾਰ ਦੇਵਾਂਗੇ। ਸਾਡਾ ਤਿੰਨ ਤੋਂ ਅਸੀਂ ਇੱਕ ਬਣਾਏ, ਇੱਕ ਕੁੰਡਾ ਅਸੀਂ ਇਹ ਵਧਾ ਲਿਆ ਤੇ ਇੱਕ ਕੁੰਡਾ ਅਸੀਂ ਇਹ ਵਧਾ ਲਿਆ। ਫਿਰ ਅਸੀਂ ਤਿੰਨ ਕੁੰਡੇ ਪੁੱਠੇ, ਇੱਕ, ਦੋ ਤੇ ਤਿੰਨ।
ਤੇ ਲਾਸਟ ਵਾਲਾ ਕੁੰਡਾ ਧਾਗਾ ਪਿੱਛੇ ਕਰਕੇ ਸਿੱਧਾ। ਹੁਣ ਆ ਗਏ ਅਸੀਂ ਪੈਟਰਨ ਦੀ ਛੇਵੀਂ ਰੋ। ਪੈਟਰਨ ਦੀ ਛੇਵੀਂ ਰੋ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ। ਇਸ 'ਚ ਅਸੀਂ ਸਿੱਧੇ ਤੇ ਸਿੱਧੇ, ਪੁੱਠੇ ਤੇ ਪੁੱਠੇ ਨਹੀਂ ਪਾਣੇ। ਪੈਟਰਨ ਦੀ ਛੇਵੀਂ ਰੋ ਪੂਰੀ ਦੀ ਪੂਰੀ ਪੁੱਠੀ ਪੈਣੀ ਹੈ। ਸਿਰਫ ਸਾਡੀ ਇਹੀ ਰੋ ਹੈ ਜਿਹੜੀ ਪੂਰੀ ਦੀ ਪੂਰੀ ਪੁੱਠੀ ਪੈਣੀ ਹੈ। ਫਿਰ ਅਸੀਂ ਪੈਟਰਨ ਫਸਟ ਰੋ ਤੋਂ ਸਟਾਰਟ ਕਰ ਲੈਣਾ। ਪਰ ਫਸਟ ਰੋ ਤੋਂ ਹੁਣ ਜਦੋਂ ਅਸੀਂ ਸਟਾਰਟ ਕਰਨਾ ਤਾਂ ਸਾਡਾ ਪੈਟਰਨ ਥੋੜਾ ਚੇਂਜ ਹੋ ਜਾਣਾ ਹੈ। ਅਸੀਂ ਜਿਹੜੇ ਕੁੰਡੇ ਹੁਣ ਪਹਿਲਾਂ ਸਿੱਧੇ ਸੀ ਉਹਨਾਂ ਤੇ ਪੁੱਠੇ, ਤੇ ਜਿਹੜੇ ਪੁੱਠੇ ਸੀ ਉਹਨਾਂ ਤੇ ਸਿੱਧੇ, ਇਦਾਂ ਕਰਕੇ ਡੱਬੀ ਨੂੰ ਚੇਂਜ ਕਰ ਦੇਣਾ। ਬਣਾਉਣਾ ਸੀ ਇਦਾਂ ਹੀ ਹੈ, ਸਿਰਫ ਸਾਡੀ ਡੱਬੀ ਚੇਂਜ ਹੋਏਗੀ, ਡੱਬੀ ਦੀ ਜਗ੍ਹਾ ਚੇਂਜ ਹੋਏਗੀ। ਕਿੱਦਾਂ, ਉਹ ਆਪਾਂ ਆ ਕੇ ਸਿੱਧੀ ਰੋ ਤੇ ਫਿਰ ਦੇਖਦੇ ਆ। ਤੇ ਫਟਾਫਟ ਕਰ ਲੈਂਦੇ ਹਾਂ ਕੰਪਲੀਟ ਆਪਣੀ ਪੁੱਠੀ ਰੋ। ਸਾਡਾ ਛੇ ਸਲਾਈਆਂ ਤੋਂ ਬਾਅਦ ਪੈਟਰਨ ਬਣ ਕੇ ਕੰਪਲੀਟ ਹੋ ਗਿਆ। ਸਾਡਾ ਇੱਕ ਡੱਬੀ ਛੇ ਸਲਾਈਆਂ 'ਚ ਬਣ ਕੇ ਕੰਪਲੀਟ ਹੋਈ। ਹੁਣ ਅਸੀਂ ਫਿਰ ਕੀ ਕਰਨਾ? ਇਹੀ ਛੇ ਸਲਾਈਆਂ ਰਿਪੀਟ ਕਰਨੀ ਹੈ, ਪਰ ਜਗ੍ਹਾ ਚੇਂਜ ਹੋ ਜਾਣੀ। ਮੀਨਸ ਕਿ ਹੁਣ ਇਹ ਕੁੰਡੇ ਸਾਡੇ ਸਿੱਧੇ ਆ ਜਾਣੇ ਤੇ ਇਹ ਪੁੱਠੇ ਆ ਜਾਣੇ। ਪਹਿਲੇ ਕੁੰਡੇ ਨੂੰ stitch ਕਰਾਂਗੇ। ਹੁਣ ਇੱਥੋਂ ਅਸੀਂ ਪਹਿਲਾਂ ਤਿੰਨ ਪੁੱਠੇ ਬੁਣੇ ਸੀ ਤੇ ਇਸ ਵਾਰੀ ਇਹ ਤਿੰਨ ਸਿੱਧੇ, ਇੱਕ, ਦੋ, ਤਿੰਨ। ਇਹ ਵਾਲੇ ਕੁੰਡੇ ਅਸੀਂ ਇਹ ਵਾਲੇ ਫਿਰ ਕੀ ਕਰਾਂਗੇ? ਤਿੰਨ ਪੁੱਠੇ। ਇਹ ਸਾਡੇ ਪਹਿਲਾਂ ਤਿੰਨ ਸਿੱਧੇ ਸੀ, ਇਹਨਾਂ ਨੂੰ ਹੁਣ ਅਸੀਂ ਤਿੰਨ ਪੁੱਠੇ ਬੁਣਾਂਗੇ। ਫਿਰ ਧਾਗਾ ਪਿੱਛੇ ਕਰਕੇ ਇਹ ਵਾਲੇ ਜਿਹੜੇ ਤਿੰਨ ਪੁੱਠੇ ਸੀ, ਹੁਣ ਇਹਨਾਂ ਤੇ ਸਾਡੀ ਸਿੱਧੇ ਦੀ ਡੱਬੀ ਪੈਣੀ ਹੈ, ਇਹ ਤੇ ਤਿੰਨ ਸਿੱਧੇ। ਸੇਮ ਅਸੀਂ ਫਸਟ ਰੋ ਦੀ ਤਰ੍ਹਾਂ ਹੀ ਤਿੰਨ ਸਿੱਧੇ ਤਿੰਨ ਪੁੱਠੇ ਬੁਣਨੇ ਸ਼ੁਰੂ ਕਰਤੇ ਹੋਏ, ਪਰ ਸਿਰਫ ਸਾਡੀ ਜਗ੍ਹਾ ਚੇਂਜ ਹੋ ਗਈ ਹੋਈ। ਮੀਨਸ ਕਿ ਹੁਣ ਸਾਡੀ ਡੱਬੀ ਸਿੱਧੇ ਦੇ ਇੱਧਰ ਆ ਗਈ ਤੇ ਪੁੱਠਿਆਂ ਦੀ ਅਸੀਂ ਉਧਰ ਚਲੀ ਗਈ। ਆ ਦੇਖੋ, ਇਹ ਆ ਗਈ ਹੁਣ ਸਾਡੇ ਤੇ ਸਿੱਧੇ, ਇੱਕ, ਦੋ, ਤਿੰਨ। ਫਿਰ ਧਾਗਾ ਆਪਣੇ ਵੱਲ, ਇਹ ਵਾਲੇ ਤਿੰਨ ਪੁੱਠੇ, ਇੱਕ, ਦੋ, ਤਿੰਨ। ਫਿਰ ਧਾਗਾ ਪਿੱਛੇ ਤੇ ਇਹ ਵਾਲੇ ਤਿੰਨ ਸਿੱਧੇ, ਇੱਕ, ਦੋ, ਤਿੰਨ। ਫਿਰ ਧਾਗਾ ਆਪਣੇ ਵੱਲ, ਇਹ ਵਾਲੇ ਤਿੰਨ ਪੁੱਠੇ, ਦੋ, ਤਿੰਨ। ਫਿਰ ਧਾਗਾ ਪਿੱਛੇ ਤੇ ਇਹ ਵਾਲੇ ਤਿੰਨ ਸਿੱਧੇ, ਇੱਕ, ਦੋ, ਤਿੰਨ। ਤੇ ਲਾਸਟ ਵਾਲਾ ਕੁੰਡਾ ਹੁਣ ਫਿਰ ਅਸੀਂ ਸਿੱਧਾ ਹੀ ਬੁਣ ਲਵਾਂਗੇ ਇੱਦਾਂ। ਤੇ ਬਸ ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਫਿਰ ਫਸਟ ਰੋ ਤੋਂ ਸਟਾਰਟ ਕਰਕੇ ਇੱਦਾਂ ਹੀ ਬਣਾਈ ਜਾਣਾ। ਤੇ ਜਿੱਦਾਂ ਹੀ ਅਸੀਂ ਇਸ ਪੈਟਰਨ ਨੂੰ ਇੱਦਾਂ ਬਣਾਉਂਦੇ ਜਾਵਾਂਗੇ ਤੇ ਸਾਡੇ ਪੈਟਰਨ ਦੀ ਲੁੱਕ ਇੱਦਾਂ ਆਏਗੀ। ਸਿੱਧਿਆਂ ਤੇ ਪੁੱਠਿਆਂ ਦੀ ਡੱਬੀ, ਫਿਰ ਇਹਦੇ ਉੱਪਰ ਸਿੱਧੇ, ਫਿਰ ਪੁੱਠੇ, ਇੱਦਾਂ ਹੀ ਦੇਖੋ ਪੈਟਰਨ ਸਿੱਧਾ, ਪੁੱਠਾ, ਫਿਰ ਪੁੱਠਿਆਂ ਤੇ ਇਹ ਦੇਖੋ ਸਿੱਧਾ, ਸਿੱਧਿਆਂ ਤੇ ਪੁੱਠੇ, ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਣਾ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ, ਦੋਨੇ ਸਾਈਡਾਂ ਵਧੀਆ ਲੱਗਦੀ ਹੈ। ਦੇਖੋ, ਇਹ ਵੀ ਸਾਈਡ ਵਧੀਆ ਲੱਗਦੀ ਹੈ ਤੇ ਇਹ ਵੀ ਹੈ, ਰਿਵਰਸੇਬਲ ਪੈਟਰਨ ਹੈ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਆਹ ਦੇਖੋ ਇੱਧਰ, ਕਿਉਂਕਿ ਅਸੀਂ ਕੁੰਡੇ ਉਲਟਾ ਕੇ ਕਟਾਏ ਹੋਏ ਆ ਤੇ ਇਸ ਕਰਕੇ ਇੱਧਰੋਂ ਲੁੱਕ ਸਾਡੀ ਵਧੀਆ ਆਉਂਦੀ ਹੈ ਤੇ ਇੱਧਰੋਂ ਥੋੜੀ ਇੰਨੀ ਵਧੀਆ ਨਹੀਂ ਆਉਂਦੀ। ਪਰ ਅਗਰ ਤੁਸੀਂ ਕੋਈ ਇੱਦਾਂ ਦਾ ਪੈਟਰਨ ਬਣਾ ਰਹੇ ਹੋ, ਮਫਲਰ, ਸਕਾਰਫ, ਮਫਲਰ ਜਾਂ ਸ਼ਾਲ, ਤੇ ਇੱਥੇ ਵੀ ਤੁਸੀਂ ਇਹਨੂੰ ਟਰਾਈ ਕਰ ਸਕਦੇ ਹੋ। ਫਰੈਂਡਸ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਨਾਲ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੱਕ ਤੁਸੀਂ ਧਿਆਨ ਰੱਖੋ ਜੀ। Okay, bye bye, take care.